ਜਦ ਦੀ Aam Aadmi Party ਦੀ ਸਰਕਾਰ ਆਈ ਹੈ ਤੇ ਬਦਕਿਸਮਤੀ ਤੋਂ ਦੋ ਸਾਲ ਤੋਂ ਤਾਂ ਇਹਨਾਂ ਨੇ ਇਲੈਕਸ਼ਨ ਹੀ ਨਹੀਂ ਕਰਾਏ, ਉਹਦੇ ਵਿੱਚ ਵਾਰਡ ਰੁਲ ਗਿਆ ਜੀ। ਪਹਿਲਾਂ ਤਾਂ ਉਹਨੂੰ ਲੀਕ ਤੇ ਲਿਆਉਣਾ। ਵਾਰਡ ਦੇ ਲੋਕ ਆਪਣੇ ਬੱਚੇ ਨੂੰ, ਆਪਣੀ ਬੱਚੀ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ ਸੀ, ਹੁਣ ਵੀ ਦਿੰਦੇ ਆ ਰਹੇ ਆ, ਉੱਦਾਂ ਹੀ ਦੇਣਗੇ। ਅਸੀਂ ਜਿੱਤ ਕੇ ਇਹਨੂੰ ਦੁਬਾਰਾ ਪਟੜੀ ਤੇ ਲਿਆਵਾਂਗੇ ਤੇ ਜੋ ਵੀ ਇਸ ਵਾਰਡ ਦੀ ਹੋਰ ਰਿਕੁਆਇਰਮੈਂਟਸ ਨੇ, ਉਹਨਾਂ ਨੂੰ ਪੂਰਾ ਕਰਕੇ ਇਹਨੂੰ ਨੰਬਰ ਇੱਕ ਵਾਰਡ ਬਣਾਵਾਂਗੇ।
ਪ੍ਰਾਇਓਰਟੀ ਪਹਿਲੇ ਵੀ ਡਿਵੈਲਪਮੈਂਟ ਸੀ, ਹੁਣ ਵੀ ਡਿਵੈਲਪਮੈਂਟ ਹੈ। ਅਸੀਂ ਪੰਜ ਸਾਲ 'ਚ ਪੰਕਜ ਨੇ ਬਹੁਤ ਡਿਵੈਲਪਮੈਂਟ ਕੀਤੀ ਹੈ ਤੇ ਆਉਣ ਵਾਲੇ ਹੁਣ ਪੰਜ ਸਾਲ ਵਿੱਚ ਅਸੀਂ ਹੋਰ ਇਹ ਤੋਂ ਵੱਧ ਡਿਵੈਲਪਮੈਂਟ ਡਿਵੈਲਪਮੈਂਟ ਕਰਾਂਗੇ। ਰੋਡਸ ਹੈ, ਹਰ ਚੀਜ਼ ਹੈ, ਅਸੀਂ ਉਹਨਾਂ ਸਭ ਨੂੰ ਡਿਵੈਲਪ ਕਰਾਂਗੇ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪੱਬਾ ਭਾਰ ਨੇ ਤੇ ਜਿਨ੍ਹਾਂ ਜਿਨ੍ਹਾਂ ਦਾ ਨਾਮ ਉਮੀਦਵਾਰੀ ਲਿਸਟ ਦੇ ਵਿੱਚ ਆ ਰਿਹਾ, ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤੇ ਗੱਲ ਕੀਤੀ ਜਾਵੇ ਲੁਧਿਆਣਾ ਨਗਰ ਨਿਗਮ ਦੀ, ਤਾਂ ਲੁਧਿਆਣਾ ਨਗਰ ਨਿਗਮ ਦੇ ਵਾਸਤੇ ਕਾਂਗਰਸ ਵੱਲੋਂ ਤਰੇਹਠ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਹਨਾਂ ਲਿਸਟਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਸ਼ਾਮਿਲ ਹੋਇਆ, ਉਹਨਾਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਕਾਫੀ ਜਿਹੜਾ ਵਾ ਵਧਾਈ ਦੇਣ ਵਾਲਿਆਂ ਦਾ ਲੋਕਾਂ ਦਾ ਤਾਂਤਾ ਲੱਗਿਆ ਹੋਇਆ। ਤਾਂ ਮੌਜੂਦ ਨੇ ਸਾਡੇ ਨਾਲ ਵਾਰਡ ਨੰਬਰ ਉਨਾਹਠ ਤੋਂ ਪੰਕਜ ਕਾਕਾ ਜੀ। ਕਾਕਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਟਿਕਟ ਦਾ ਐਲਾਨ ਹੋ ਚੁੱਕਾ ਹੈ ਤੇ ਇਸ ਵਾਰ ਲੇਡੀਜ਼ ਵਾਰਡ ਹੋਣ ਕਰਕੇ ਧਰਮ ਪਤਨੀ ਸੋਨਲ ਕਾਕਾ ਨੂੰ ਟਿਕਟ ਦਿੱਤੀ ਗਈ ਹੈ?
ਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪਹਿਲਾਂ ਤਾਂ ਅਟਲ ਸਾਹਿਬ ਤੁਹਾਡੇ ਚਰਚਾ ਚੈਨਲ ਦਾ, ਤੇ ਬਹੁਤ ਧੰਨਵਾਦੀ ਹਾਂ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਰੱਖਿਆ ਤੇ ਮੇਰੀ ਧਰਮ ਪਤਨੀ ਸੋਨਲ ਪੰਕਜ ਕਾਕਾ ਨੂੰ ਟਿਕਟ ਉਣਾਹਠ ਨੰਬਰ ਵਾਰਡ ਤੋਂ ਅਲਾਟ ਹੋਈ ਹੈ। ਤੇ ਇਹ ਅੱਗੇ ਪਰਦੇ ਦੇ ਪਿੱਛੇ ਰਹਿ ਕੇ, ਕਿਉਂਕਿ ਜੇ ਇਹਦਾ ਸਹਿਯੋਗ ਨਾ ਹੁੰਦਾ ਤਾਂ ਮੈਂ ਇੰਨੀ ਮਿਹਨਤ, ਇੰਨਾ ਟਾਈਮ ਨਾ ਡਿਵੋਟ ਕਰ ਪਾਉਂਦਾ। ਚਲੋ ਹੁਣ ਇਹ ਫਰੰਟ ਲਾਈਨ ਤੇ ਰਹੂਗੀ ਤਾਂ ਮੈਂ ਇਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਹੋਰ ਜ਼ੋਰ ਸ਼ੋਰ ਨਾਲ, ਪਹਿਲਾਂ ਇਕੱਲਾ ਵਿਕਾਸ ਕਰਾਉਂਦਾ ਸੀ, ਹੁਣ ਅਸੀਂ ਦੋਨੋਂ ਜਣੇ ਰਲ ਕੇ, ਮੇਰੀ ਸਾਰੀ ਟੀਮ ਰਲ ਕੇ ਅਸੀਂ ਹੋਰ ਇਹਨੂੰ ਉਚਾਈਆਂ ਤੇ ਵਾਰਡ ਦੀ ਤਰੱਕੀ ਨੂੰ ਲੈ ਕੇ ਜਾਵਾਂਗੇ।
ਜੀ ਬਿਲਕੁਲ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਪੰਜ ਸਾਲ ਨਗਰ ਨਿਗਮ ਦੇ ਵਿੱਚ ਹਾਊਸ ਵੀ ਕਾਂਗਰਸ ਦਾ ਰਿਹਾ, ਤਾਂ ਬਾੜੇਵਾਲ ਇਲਾਕੇ ਦਾ ਜਿਹੜਾ ਵਾ ਕਾਫੀ ਤੁਸੀਂ ਦਾਅਵਾ ਕਰ ਰਹੇ ਹੋ ਕਿ ਵਿਕਾਸ ਕਰਵਾਏ ਨੇ, ਤਾਂ ਇਸ ਵਾਰ ਕੀ ਪ੍ਰਾਇਓਰਟੀ ਰਹੇਗੀ?
ਗੱਲ ਇਹ ਹੈ ਜੀ ਕਿ ਨੀਅਰ ਅਬਾਊਟ ਚੌਵੀ ਪੱਚੀ ਕਰੋੜ ਦੇ ਕੰਮ ਕਰਾਣੇ ਪੰਜ ਸਾਲ 'ਚ ਮਾਇਨੇ ਰੱਖਦੇ ਆ। ਦੋ ਹਜ਼ਾਰ ਅਠਾਰਾਂ 'ਚ ਜਦ ਜੀ ਮੈਂ ਕੌਂਸਲਰ ਬਣਿਆ, ਉਦੋਂ ਹਾਲਾਤ ਬਹੁਤ ਖਸਤਾ ਸੀਗੇ ਵਾਰਡ ਦੇ। ਦਸ ਸਾਲ ਤੋਂ ਕੋਈ ਕੰਮ ਇੰਨਾ ਹੋਇਆ ਨਹੀਂ ਸੀ ਤੇ ਆਸ਼ੂ ਜੀ ਦੀ ਮਿਹਨਤ ਸਦਕਾ ਜੋ ਵੀ ਵੱਡੇ ਵੱਡੇ ਪ੍ਰੋਜੈਕਟ, ਨਵੀਆਂ ਸੜਕਾਂ, ਪਾਰਕ, ਲੇਜਰ ਵੈਲੀਆਂ, ਜੋ ਵੀ ਕੰਮ ਪੈਂਡਿੰਗ ਸੀਗੇ ਉਹ ਕਰਾਏ। ਤੇ ਹੁਣ ਦੋ ਢਾਈ ਸਾਲ ਤੋਂ ਜਦ ਦੀ Aam Aadmi Party ਦੀ ਸਰਕਾਰ ਆਈ ਹੈ ਤੇ ਬਦਕਿਸਮਤੀ ਤੋਂ ਦੋ ਸਾਲ ਤੋਂ ਤਾਂ ਇਹਨਾਂ ਨੇ ਇਲੈਕਸ਼ਨ ਹੀ ਨਹੀਂ ਕਰਾਏ, ਉਹਦੇ ਵਿੱਚ ਵਾਰਡ ਰੁਲ ਗਿਆ ਜੀ। ਪਹਿਲਾਂ ਤਾਂ ਉਹਨੂੰ ਲੀਕ ਤੇ ਲਿਆਉਣਾ, ਵਾਪਸ। ਤੇ ਇਹ ਸਾਡਾ ਹੁਣ ਰਿਪੋਰਟ ਕਾਰਡ ਹੈ, ਉਹਦਾ ਇੱਕੀ ਨੂੰ ਪ੍ਰੀਖਿਆ ਹੈ ਤੇ ਮੈਨੂੰ ਪੂਰੀ ਆਸ ਹੈ ਕਿ ਵਾਰਡ ਦੇ ਲੋਕ ਆਪਣੇ ਬੱਚੇ ਨੂੰ, ਆਪਣੀ ਬੱਚੀ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ ਸੀ, ਹੁਣ ਵੀ ਦਿੰਦੇ ਆ ਰਹੇ ਆ, ਉੱਦਾਂ ਹੀ ਦੇਣਗੇ। ਅਸੀਂ ਜਿੱਤ ਕੇ ਇਹਨੂੰ ਦੁਬਾਰਾ ਪਟੜੀ 'ਤੇ ਲਿਆਵਾਂਗੇ ਤੇ ਜੋ ਵੀ ਇਸ ਵਾਰਡ ਦੀ ਹੋਰ ਰਿਕੁਆਇਰਮੈਂਟਸ ਨੇ, ਉਹਨਾਂ ਨੂੰ ਪੂਰਾ ਕਰਕੇ ਇਹਨੂੰ ਨੰਬਰ ਇੱਕ ਵਾਰਡ ਬਣਾਵਾਂਗੇ ਜੀ। ਇਹ ਸਾਡਾ ਯਕੀਨ ਅਸੀਂ ਲੋਕਾਂ ਨੂੰ ਦਵਾਉਂਦੇ ਹਾਂ ਕਿ ਲੁਧਿਆਣੇ 'ਚ ਇੱਕ ਨੰਬਰ ਵਾਰਡ ਬਣਾਵਾਂਗੇ।
ਤਾਂ ਇੱਕ ਨੰਬਰ ਵਾਰਡ ਬਣਾਉਣਗੇ। ਇਸ ਵਾਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ, ਲੇਡੀਜ਼ ਵਾਰਡ ਹੋਣ ਕਰਕੇ ਤੁਹਾਨੂੰ ਟਿਕਟ ਦਿੱਤੀ ਹੈ, ਤਾਂ ਪਹਿਲੀ ਲਿਸਟ ਦੇ ਵਿੱਚ ਨਾਮ ਸ਼ਾਮਿਲ ਕੀਤਾ ਵਾ, ਕਿਸ ਤਰ੍ਹਾਂ ਦੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਪਾਰਟੀ ਨੇ ਮੇਰੇ ਉੱਤੇ ਭਰੋਸਾ ਰੱਖਿਆ ਤੇ ਪੰਕਜ ਦੇ ਉੱਤੇ ਭਰੋਸਾ ਰੱਖਿਆ, ਜਿੰਨੇ ਵੀ ਹੁਣ ਕੰਮ ਪੰਜ ਸਾਲ 'ਚ ਕੀਤੇ ਨੇ, ਮੈਨੂੰ ਵਧੀਆ ਲੱਗ ਰਿਹਾ।
ਅ, ਤਿਆਰੀ ਪੂਰੀ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਕਿ ਦਿਨ ਬਹੁਤ ਜਿਹੜੇ ਨੇ ਅ, ਘੱਟ ਮਿਲੇ ਨੇ, ਇੱਕੀ ਤਰੀਕ ਨੂੰ ਜਿਵੇਂ ਤੁਸੀਂ ਕਿਹਾ ਕਿ ਪ੍ਰੀਖਿਆ ਦਾ ਦਿਨ ਹੈ ਤੇ ਉਸੇ ਦਿਨ ਸ਼ਾਮ ਨੂੰ ਰਿਜ਼ਲਟ ਵੀ ਆ ਜਾਣਗੇ, ਤਾਂ ਵਾਰਡ ਦੇ ਲੋਕਾਂ ਤੋਂ ਕਿੰਨੀ ਕੁ ਉਮੀਦ ਆ ਵਾ?
ਬਹੁਤ ਜ਼ਿਆਦਾ ਉਮੀਦ। ਮੇਰਾ ਪਰਿਵਾਰ ਹੈ ਜੀ ਵਾਰਡ, ਤੇ ਸਦਾ ਹੀ ਚੌਵੀ ਘੰਟੇ ਤੀਹ ਦਿਨ ਉਹਨਾਂ ਦੇ ਵਿੱਚ ਹੀ ਰਹਿੰਦੇ ਹਾਂ। ਬਾਕੀ ਜਿਵੇਂ ਕਈ ਹੈ ਕਾਉਂਸਲਰਸ ਦੋ ਸਾਲ ਤੋਂ ਨਹੀਂ ਸੀ, ਉਹ ਥੋੜ੍ਹਾ ਜਿਹਾ ਮੋਢੇ ਸਿੱਟ ਕੇ ਬਹਿ ਗਏ ਸੀ। ਅਸੀਂ ਤਾਂ ਬੈਠੇ ਨਹੀਂ, ਅਸੀਂ ਤਾਂ ਉਹ ਕਾਉਂਸਲਰ ਵਾਂਗੂ ਹੀ ਜਿੰਨਾ ਹੋਇਆ ਸਾਡੇ ਤੋਂ ਹੁਣ ਵੀ ਉਹ ਉਹ ਕਰ ਰਹੇ ਹਾਂ। ਤੇ ਭਲੀ ਭਾਂਤੀ ਲੋਕਾਂ ਨੇ ਪੰਕਜ ਕਾਕੇ ਦੀ ਵਰਕਿੰਗ ਦੇਖੀ ਹੈ ਤੇ ਬੱਚੇ ਵਾਂਗੂ, ਭਾਈਆਂ ਵਾਂਗੂ ਮੈਨੂੰ ਪਿਆਰ ਮਿਲਦਾ। ਤਾਂ ਇਸ ਵਾਰ ਉਮੀਦ ਹੈ ਆਪਣੀ ਬੱਚੀ ਨੂੰ, ਆਪਣੀ ਭਾਬੀ ਨੂੰ, ਆਪਣੀ ਭੈਣ ਨੂੰ ਸੇਮ ਜਿਵੇਂ ਪੰਕਜ ਕਾਕੇ ਨੂੰ ਪਹਿਲਾਂ ਪੰਜ ਸਾਲ ਸੱਤ ਸਾਲ ਪਹਿਲਾਂ ਪਿਆਰ ਦਿੱਤਾ ਸੀ, ਇੱਦਾਂ ਹੀ ਵਾਰਡ ਦੁਬਾਰਾ ਪਿਆਰ ਦੇਵੇਗਾ।
ਫਾਈਟ ਕਿੰਦੇ ਨਾਲ ਮੰਨਦੇ ਹੋ? ਕਿਉਂਕਿ ਇਸ ਵਾਰ ਦੇ ਜਿਹੜੇ ਇਲੈਕਸ਼ਨ ਹੈ ਕਾਫੀ ਡਿਫਰੈਂਟ ਨੇ ਪਿਛਲੇ ਇਲੈਕਸ਼ਨਾਂ ਦੇ ਨਾਲੋਂ। ਅੱਗੇ ਕਾਂਗਰਸ ਦੀ ਸਿੱਧੀ ਟੱਕਰ ਅਕਾਲੀ ਬੀਜੇਪੀ ਕੈਂਡੀਡੇਟਾਂ ਨਾਲ ਹੁੰਦੀ ਸੀ, ਆਮ ਆਦਮੀ ਪਾਰਟੀ ਇੰਨੀ ਅ, ਜਿਹੜੀ ਹੈ ਪੋਜੀਸ਼ਨ ਦੇ ਵਿੱਚ ਨਹੀਂ ਸੀਗੀ, ਪਰ ਹੁਣ ਵਾ ਇਸ ਵਾਰ ਦਾ ਜਿਹੜਾ ਵਾ ਸਿਨੈਰੀਓ ਅਲੱਗ ਹੈ। ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਬੀਜੇਪੀ Akali Dal ਨਾਲ ਅਲੱਗ ਹੋ ਕੇ ਲੜ ਰਹੀ ਹੈ, Akali Dal ਵੀ ਪਾਰਟਿਸਪੇਟ ਕਰ ਰਹੀ ਹੈ, ਪਲੱਸ ਆਜ਼ਾਦ ਉਮੀਦਵਾਰ ਵੀ ਨੇ। ਸਿਨੈਰੀਓ ਜਿਹੜਾ ਤਿਰਕੋਨਾ ਚਕੋਨਾ ਮੁਕਾਬਲਾ ਜਿਹੜਾ ਵਾ ਹਰ ਵਾਰਡਾਂ ਦੇ ਵਿੱਚ ਦੇਖਣ ਨੂੰ ਮਿਲਿਆ, ਤੇ ਤੁਹਾਡੇ ਵਾਰਡ ਦੀ ਕੀ ਪੋਜੀਸ਼ਨ?
ਭਾਜੀ, ਪਹਿਲੀ ਗੱਲ ਇਹ ਹੈ ਕਿ ਹਜੇ ਮੇਰੇ ਵਾਰਡ 'ਚ ਮੇਰੇ ਕਿਹੜੇ ਕੌਣ ਕੰਪੀਟੀਟਰ ਹੋਣ ਜਾ ਰਿਹਾ, ਇੱਕ ਤਾਂ ਹਜੇ ਉਹਨਾਂ ਦੇ ਕੋਈ ਨਾਮ ਨਹੀਂ ਅਨਾਉਂਸ ਹੋਏ। ਵੈਸੇ ਵੀ ਜਿਹੜੇ ਕਾਉਂਸਲਰ ਦੇ ਇਲੈਕਸ਼ਨ ਹੈ, ਇਹ ਇੱਕ ਪਰਿਵਾਰ ਦੇ, ਇੱਕ ਮੁਹੱਲੇ ਦੇ ਇਲੈਕਸ਼ਨ ਹੈ, ਇਹਦੇ 'ਚ ਪਾਰਟੀ ਸਿੰਬਲ ਨੂੰ ਕੋਈ ਇੰਨੀ ਪ੍ਰੈਫਰੈਂਸ ਨਹੀਂ ਦੇਵੇਗਾ, ਨਾ ਕੋਈ ਦਿੰਦਾ। ਲੋਕ ਪੜ੍ਹੇ ਲਿਖੇ ਆ ਮੇਰੇ ਵਾਰਡ ਦੇ, ਇੱਥੇ ਜਿਹੜਾ ਬੰਦਾ ਅਵੇਲੇਬਲ ਹੈ, ਜਿਹਦੀ ਫੇਸ ਵੈਲਿਊ ਹੈ, ਜਿਹੜਾ ਲੋਕਾਂ ਦੇ ਨਾਲ ਦੁੱਖ ਸੁੱਖ 'ਚ ਖੜ੍ਹਦਾ, ਇਹ ਜਿਹੜੇ ਕਾਉਂਸਲਰ ਇਲੈਕਸ਼ਨ ਹੈ ਉਹਦੇ ਉੱਤੇ ਬੇਸਡ ਹੁੰਦੇ ਆ। ਸੋ ਮੇਰਾ ਤਾਂ ਇਹੀ ਹੈ ਕਹਿਣਾ ਕਿ ਅਸੀਂ ਕਾਫੀ ਜ਼ਿਆਦਾ ਸ਼ੋਰ ਹੈ ਕਿ ਲੋਕਾਂ ਨੇ ਵਰਕਿੰਗ ਦੇਖੀ ਹੋਈ ਹੈ ਤੇ ਪੂਰਾ ਆਸ਼ੀਰਵਾਦ ਮਿਲੇਗਾ।
ਤਾਂ ਵਾਰਡਬੰਦੀ ਦੀ ਗੱਲ ਕੀਤੀ ਜਾਵੇ, ਨਵੀਂ ਵਾਰਡਬੰਦੀ ਦੇ ਨਾਲ ਇਲੈਕਸ਼ਨ ਹੋ ਰਿਹਾ ਤੇ ਨਵੀਂ ਵਾਰਡਬੰਦੀ ਦੇ ਵਿੱਚ ਵਾਰਡ ਤੁਹਾਡਾ ਜਿਹੜਾ ਕਾਫੀ ਤੋੜ ਦਿੱਤਾ ਗਿਆ ਵਾ, ਤਾਂ ਉਸ ਨੂੰ ਲੈ ਕੇ ਕਿੰਨਾ ਕੁ ਇੰਪੈਕਟ ਪਏਗਾ ਇਹਨਾਂ ਇਲੈਕਸ਼ਨਾਂ ਦੇ ਉੱਤੇ?
ਕੋਈ ਇੰਪੈਕਟ ਨਹੀਂ ਹੈ ਜੀ। ਮੈਂ ਸਗੋਂ ਜਿਹੜੇ ਮੈਨੂੰ ਤਾਂ ਲੱਗਦਾ ਸਾਨੂੰ ਇਹਦਾ ਫਾਇਦਾ ਹੀ ਮਿਲ ਰਿਹਾ। ਸਾਡੇ ਸੁਨੀਲ ਕਪੂਰ ਜੀ ਮੇਰੇ ਟੁੱਟੇ ਹੋਏ ਜਿਹੜਾ ਵਾਰਡ ਜੋੜਿਆ ਰਾਜਗੁਰੂ ਨਗਰ ਦੇ ਨਾਲ, ਉਹ ਉਧਰ ਵੀ ਬਹੁਤ ਵਰਕਿੰਗ ਕੀਤੀ ਹੈ। ਹੁਣ ਜਿਹੜਾ ਇਹ ਨਵਾਂ ਉਣਾਸੀ ਬਣਾਤਾ, ਇੱਥੇ ਵੀ ਉੱਦਾਂ ਸੇਮ ਵਰਕਿੰਗ ਕੀਤੀ ਹੈ। ਬਾੜੇਵਾਲ ਪਿੰਡ 'ਚ ਐਡੇ ਵੱਡੇ ਵੱਡੇ ਸ਼ਮਸ਼ਾਨ ਘਾਟ, ਐਡੀ ਵੱਡੀ ਸਪੋਰਟਸ ਪਾਰਕ ਬਣਾਈ ਹੈ ਢਾਈ ਸਵਾ ਦੋ ਕਰੋੜ ਰੁਪਏ ਦੀ। ਬਾੜੇਵਾਲ ਸੂਏ ਦੇ ਨਾਲ ਨਾਲ ਡੇਢ ਕਰੋੜ ਦੇ ਲਗਭਗ ਲੇਜਰ ਵੈਲੀ ਬਣਾਈ ਹੈ, ਸਾਰੀਆਂ ਸੜਕਾਂ ਇਲਾਕੇ ਦੀਆਂ ਬਣਾਈਆਂ ਨੇ। ਸੋ ਲੋਕਾਂ ਨੇ ਵਰਕਿੰਗ ਦੇਖੀ ਹੋਈ ਹੈ। ਫਿਰ ਅਵੇਲੇਬਿਲਟੀ ਸਾਡੀ ਚੌਵੀ ਘੰਟੇ ਹੈ ਜੀ, ਕੋਈ ਵੀ ਅੱਧੀ ਰਾਤ ਨੂੰ ਵੀ ਫੋਨ ਮਾਰਦਾ, ਅਸੀਂ ਉੱਠ ਕੇ ਉਹਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਹਾਂ। ਸੋ ਮੈਨੂੰ ਕੋਈ ਇਹਦੀ ਕੋਈ ਖਾਸ ਪ੍ਰੋਬਲਮ ਨਹੀਂ ਹੈ।
ਤਾਂ ਲੱਗਦਾ ਕਿ ਕੀਤੇ ਕੰਮਾਂ ਨੂੰ ਲੋਕ ਉਹਦਾ ਮੁੱਲ ਮੋੜਨਗੇ ਤੇ ਇੱਕ ਵਾਰ ਫਿਰ ਜਿਹੜਾ ਵਾ ਤੁਹਾਡੇ ਤੇ ਵਿਸ਼ਵਾਸ ਜਤਾਉਣਗੇ ਜਾਂ ਕੋਈ ਮੁਕਾਬਲੇ ਦੇ ਵਿੱਚ ਲੱਗਦਾ ਵਾ?
ਚਲੋ ਮੈਂ ਮੈਂ ਕੋਈ ਉਹ ਓਵਰ ਕੌਨਫੀਡੈਂਟ ਹੋ ਕੇ ਨਹੀਂ ਜੀ, ਲੋਕ ਬਿਲਕੁਲ ਕੰਮ ਕੀਤੇ ਹੋਏ ਕੰਮਾਂ ਦਾ ਮੁੱਲ ਮੋੜਦੇ ਨੇ। ਦੋ ਹਜ਼ਾਰ ਬਾਈ 'ਚ ਜਿਹੜੀ ਗਲਤੀ ਵੈਸੇ ਵੀ ਲੋਕ ਕਰ ਬੈਠੇ ਆ, ਉਹ ਹੁਣ ਉਹ ਦੌਰਾਨ ਦੁਹਰਾਉਣਗੇ ਨਹੀਂ। ਹੁਣ ਦੁੱਧ ਦਾ ਜਲਿਆ ਨਾ ਜੀ ਲੱਸੀ ਨੂੰ ਵੀ ਫੂਕਾ ਮਾਰ ਮਾਰ ਕੇ ਪੀ ਰਿਹਾ। ਸੋ ਲੋਕ ਵਾਈਜ਼ਲੀ ਵੋਟ ਕਰਨਗੇ।
ਤੁਸੀਂ ਗਲਤੀ ਕਹਿ ਰਹੇ ਹੋ, ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਢਾਈ ਸਾਲਾਂ ਦੇ ਵਿੱਚ ਉਹ ਕੰਮ ਕਰਵਾਏ ਨੇ ਜਿਹੜੇ ਸੱਤਰ ਸਾਲ ਰਵਾਇਤੀ ਪਾਰਟੀਆਂ ਕਰਵਾ ਨਹੀਂ ਪਾਈਆਂ। ਢਾਈ ਸਾਲਾਂ ਦੇ ਵਿੱਚ ਇੰਨੇ ਕੰਮ ਕਰਵਾਤੇ, ਨੱਬੇ ਪਰਸੈਂਟ ਅਠਾਸੀ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਮਾਫ ਆ ਰਿਹਾ ਵਾ, ਹੋਰ ਭ੍ਰਸ਼ਟਾਚਾਰ ਦੇ ਉੱਤੇ ਨਕੇਲ ਕਸੀ ਆ, ਕਈ ਕੰਮ ਐਸੇ ਗਿਣਾਉਂਦੇ ਨੇ ਜਿਹੜੇ ਕਹਿੰਦੇ ਕਿ ਸੱਤਰ ਸਾਲ ਵਿੱਚ ਪਾਰਟੀਆਂ ਨਹੀਂ ਕਰ ਪਾਈਆਂ।
ਭ੍ਰਸ਼ਟਾਚਾਰ 'ਚ ਨਕੇਲ ਨਹੀਂ ਕੱਸੀ ਜੀ। ਜਿਹੜਾ ਕੰਮ ਦੋ ਰੁਪਏ 'ਚ ਹੁੰਦਾ ਸੀਗਾ ਰਿਸ਼ਵਤ ਦੇ ਕੇ, ਉਹ ਹੁਣ ਦਸ ਰੁਪਏ 'ਚ ਹੋਣ ਲੱਗ ਗਿਆ। ਜਿਹੜਾ ਸੱਤਰ ਸੱਤਰ ਸਾਲਾਂ ਵਾਲੀ ਗੱਲ ਕਰਦੇ, ਉਹ ਜਾਇਜ਼ ਕਰਦੇ ਆ। ਜਿਹੜੇ ਇਹਨਾਂ ਨੇ ਕੰਮ ਕਰਤਾ ਕਿ ਦੋ ਸਾਲ ਇਲੈਕਸ਼ਨ ਹੀ ਨਹੀਂ ਕਰਾਏ, ਭੱਜ ਗਏ ਸੀ, ਇਹ ਤਾਂ ਸੁਪਰੀਮ ਕੋਰਟ ਤੇ ਹਾਈ ਕੋਰਟ ਦਾ ਧੰਨਵਾਦ ਹੈ ਜਿਹੜੇ ਇਲੈਕਸ਼ਨ ਹੋ ਰਹੇ ਆ। ਇਹ ਸੱਤਰ ਸਾਲ 'ਚ ਕਦੀ ਨਹੀਂ ਹੋਇਆ ਸੀ, ਇਹਨਾਂ ਨੇ ਕਰਕੇ ਦਿਖਾਤਾ।
ਉਹ ਕਹਿੰਦੇ ਆਪਣੇ ਕੰਮ ਕੀਤੇ ਲੋਕਾਂ 'ਚ ਲੈ ਕੇ ਜਾਵਾਂਗੇ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਸੀਗਾ ਤੇ ਉਸ ਨਾਲ ਵੱਧ ਫਤਵਾ ਲਿਆ ਵਾ ਨਗਰ ਨਿਗਮ ਇਲੈਕਸ਼ਨਾਂ 'ਚ ਮਿਲੇਗਾ।
ਕੋਈ ਗੱਲ ਨਹੀਂ ਜੀ, ਆਹ ਤਾਂ ਭੱਜ ਭੱਜ ਵੀ ਇਹੀ ਰਹੇ ਸੀਗੇ, ਅਸੀਂ ਤਾਂ ਤਿਆਰ ਬੈਠੇ ਸੀ ਸਾਰੀਆਂ ਪਾਰਟੀਆਂ ਵਾਲੇ ਕਿ ਇਲੈਕਸ਼ਨ ਕਰਾਓ। ਕੋਈ ਗੱਲ ਨਹੀਂ, ਇੱਕੀ ਤਰੀਕ ਨੂੰ ਸਾਰਾ ਕੁਝ ਸਾਹਮਣੇ ਆ ਜਾਣਾ।
ਤਾਂ ਇੱਕੀ ਤਰੀਕ ਨੂੰ ਕਹਿ ਰਹੇ ਨੇ ਕਿ ਸਾਰਾ ਕੁਝ ਸਾਹਮਣੇ ਆ ਜਾਣਾ। ਲੱਗਦਾ ਕਿ ਲੋਕਾਂ ਤੇ ਭਰੋਸਾ ਹੈ ਕਿ ਲੋਕਾਂ ਨੂੰ ਕੀ ਅਪੀਲ ਕਰਦੇ?
ਮੈਂ ਇਹ ਅਪੀਲ ਕਰ ਰਹੀ ਹਾਂ ਕਿ ਤੁਹਾਨੂੰ ਤਾਂ ਲੱਗਦਾ ਜੇ ਅਸੀਂ ਪਿਛਲੇ ਪੰਜ ਸਾਲ ਕੰਮ ਕੀਤਾ, ਕੋਈ ਡਿਵੈਲਪਮੈਂਟ ਕੀਤੀ ਹੈ, ਤੇ ਉਸ ਉਸ ਉਹਨੂੰ ਡਿਪੈਂਡ ਕਰਕੇ ਸਾਨੂੰ ਵੋਟ ਪਾਓ। ਅਸੀਂ ਆਉਣ ਵਾਲੇ ਪੰਜ ਸਾਲਾਂ 'ਚ ਹੋਰ ਕੰਮ ਕਰਾਂਗੇ, ਇਹ ਤੋਂ ਵਧੀਆ ਹੋਰ ਕੰਮ ਕਰਾਂਗੇ, ਆਪਣੇ ਵਾਰਡ ਨੰਬਰ ਵਨ ਬਣਾਵਾਂਗੇ।
ਜੀ ਬਿਲਕੁਲ, ਇਹ ਸੀਗੇ ਸੋਨਲ ਪੰਕਜ ਕਾਕਾ ਜਿਹੜੇ ਵਾਰਡ ਨੰਬਰ ਉਨਾਹਠ ਤੋਂ ਕਾਂਗਰਸ ਦੇ ਉਮੀਦਵਾਰ ਬਣਾਏ ਗਏ ਨੇ ਤੇ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਪਿਛਲੇ ਪੰਜ ਸਾਲ ਦੇ ਵਿੱਚ ਅਗਰ ਵਾਰਡ ਦਾ ਵਿਕਾਸ ਕੀਤਾ ਵਾ, ਵਾਰਡ ਦੇ ਵਿੱਚ ਕੰਮ ਕਰਾਏ ਆ, ਤਾਂ ਇੱਕ ਵਾਰ ਫਿਰ ਮੌਕਾ ਦਿਓ ਤੇ ਵਾਰਡ ਨੂੰ ਨੰਬਰ ਇੱਕ ਵਾਰਡ ਲੁਧਿਆਣੇ ਦਾ ਬਣਾਵਾਂਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।